aam aadmi party ਤੋਂ ਭਾਜਪਾ ਵੱਲ ਗਏ aam aadmi party ਦੀ ਸੀਟ ਤੋਂ ਚੋਣ ਲੜਨ ਵਾਲੇ ਦੋ ਲੀਡਰ, ਇੱਕ ਵਿਧਾਇਕ ਸ਼ੀਤਲ ਅੰਗੁਰਾਲ ਤੇ ਦੂਸਰੇ MP ਸੁਸ਼ੀਲ ਕੁਮਾਰ ਰਿੰਕੂ, ਦੋਨਾਂ ਨੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਜਿਹੜੀ ਮੁਲਾਕਾਤ ਕੀਤੀ ਹੈ, ਵੱਡੀ ਖਬਰ ਹੈ, ਵੱਡੀ ਗੱਲ ਜੁੜੀ ਹੈ ਉਸ ਦੇ ਨਾਲ। ਉਹ ਤਸਵੀਰ ਦੇ ਵਿੱਚ ਜਿਹੜੀ ਆਪਣੇ ਆਪ 'ਚ ਇੱਕ ਮੁਸਕਰਾਹਟ ਨਜ਼ਰ ਆ ਰਹੀ ਹੈ, ਉਸ ਦੇ ਪਿਛਲਾ ਇੱਕ ਦਰਦ ਵੀ ਹੈ। ਦਰਦ ਕੀ ਹੈ? ਉਹ ਸੁਰੱਖਿਆ 'ਚ ਕਟੌਤੀ ਦਾ। ਤੇ ਹੁਣ ਸੁਰੱਖਿਆ ਕਿਸ ਤੋਂ ਮੰਗੀ ਗਈ ਹੈ? ਕੇਂਦਰ ਸਰਕਾਰ ਤੋਂ। ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਇੱਕ ਤਾਂ ਪਹਿਲੀ ਵਾਰ ਮੁਲਾਕਾਤ ਸ਼ੀਤਲ ਅੰਗੁਰਾਲ ਤੇ ਸੁਸ਼ੀਲ ਕੁਮਾਰ ਰਿੰਕੂ ਨੇ ਉਦੋਂ ਬਾਅਦ ਕੀਤੀ ਹੈ ਜਦੋਂ aam aadmi party ਨੂੰ ਛੱਡ ਕੇ ਭਾਜਪਾ ਦਾ ਪੱਲਾ ਫੜਿਆ। ਤੇ ਇਸ ਪਹਿਲੀ ਮੁਲਾਕਾਤ ਦੇ ਵਿੱਚ ਜਿੱਥੇ ਉਹਨਾਂ ਨੇ ਜਿਹੜੀ ਇੱਕ ਰਸਮੀ ਮੁਲਾਕਾਤ ਕਰਨੀ ਸੀ ਕੇਂਦਰੀ ਗ੍ਰਹਿ ਮੰਤਰੀ ਦੇ ਨਾਲ, ਉਹ ਤਾਂ ਕਰਨੀ ਸੀ, ਨਾਲ ਇੱਕ ਮੰਗ ਵੀ ਲੈ ਕੇ ਗਏ। ਮੰਗ ਕੀ ਸੀ? ਸੁਰੱਖਿਆ ਦੀ। ਹਾਲਾਂਕਿ ਅਧਿਕਾਰਤ ਤੌਰ ਦੇ ਉੱਤੇ ਸਾਨੂੰ ਪਤਾ ਲੱਗਿਆ ਕਿ MLA ਸ਼ੀਤਲ ਅੰਗੁਰਾਲ ਦੀ ਸਿਕਿਉਰਿਟੀ 'ਚ ਹਾਲੇ ਕਟੌਤੀ ਨਹੀਂ ਕੀਤੀ ਗਈ, ਜੇ ਕਿ ਜਲਦੀ ਕੀਤੀ ਜਾ ਸਕਦੀ ਹੈ, ਪਰ MP ਸੁਸ਼ੀਲ ਕੁਮਾਰ ਰਿੰਕੂ ਤੋਂ ਜਿਹੜੀ ਪਾਇਲਟ ਗੱਡੀ ਤੇ ਕੋਈ ਸੁਰੱਖਿਆ ਦੇ ਜਿਹੜੇ ਨੌਜਵਾਨ ਨੇ ਤਾਇਨਾਤ ਕੀਤੇ ਗਏ ਸੀ, ਉਹ ਜ਼ਰੂਰ ਵਾਪਸ ਲਏ ਜਾਂਦੇ ਆ। ਹਾਲਾਂਕਿ ਸੁਰੱਖਿਆ ਕਟੌਤੀ ਨੂੰ ਲੈ ਕੇ ਪੰਜਾਬ ਸਰਕਾਰ ਉਦੋਂ ਬੁਰੀ ਤਰ੍ਹਾਂ ਘਿਰੀ ਸੀ ਜਦੋਂ ਨਾਮੀ ਗਾਇਕ ਜਿਸ ਦਾ ਕਤਲ ਕਰ ਦਿੱਤਾ ਗਿਆ ਦਿਨ ਦਿਹਾੜੇ, ਉਸ ਦੀ ਇੱਕ ਵਜ੍ਹਾ ਇਹ ਵੀ ਦੱਸੀ ਗਈ ਕਿ ਸੁਰੱਖਿਆ ਦੀ ਜਿਹੜੀ ਕਟੌਤੀ ਕੀਤੀ ਗਈ, ਇਸ ਦੀ ਜਾਣਕਾਰੀ ਜਾਣ ਬੁੱਝ ਕੇ ਸਰਕਾਰ ਦੇ ਅੰਦਰ ਬੈਠੇ ਕੁਝ ਲੋਕਾਂ ਨੇ ਉਹ ਲੀਕ ਕਰ ਦਿੱਤੀ, ਸਾਂਝੀ ਕਰ ਦਿੱਤੀ ਜਾਣਕਾਰੀ, ਜਿਸ ਦੇ ਕਰਕੇ ਸਿੱਧੂ ਮੂਸੇਵਾਲੇ ਦੇ ਕਾਤਲਾਂ ਨੂੰ ਜਿਹੜੇ ਪਹਿਲਾਂ ਹੀ ਪਲਾਨ ਬਣਾਉਂਦੇ ਫਿਰਦੇ ਸੀ, ਉਹਨਾਂ ਨੂੰ ਇੱਕ ਮੌਕਾ ਮਿਲ ਗਿਆ ਕਿ ਸਿੱਧੂ ਮੂਸੇਵਾਲੇ ਨੂੰ ਮਾਰ ਦਿੱਤਾ ਜਾਵੇ। ਉਹ ਸਰਕਾਰ ਉਹਨਾਂ ਸਵਾਲਾਂ ਦੇ ਵਿੱਚੋਂ ਹਾਲੇ ਬਾਹਰ ਹਾਲੇ ਤੱਕ ਨਹੀਂ ਆਈ, ਕਿਉਂਕਿ ਹਾਲੇ ਤੱਕ ਸਿੱਧੂ ਮੂਸੇਵਾਲੇ ਦੇ ਮਾਪੇ ਤੇ ਪ੍ਰਸ਼ੰਸਕਾਂ ਨੂੰ ਲੱਗਦਾ ਹੈ ਕਿ ਉਹਨਾਂ ਨੂੰ ਇਨਸਾਫ ਮਿਲਿਆ ਨਹੀਂ, ਸੰਪੂਰਨ ਇਨਸਾਫ ਮਿਲਣ ਦੀ ਹਾਲੇ ਵੀ ਆਸ ਲਾਈ ਬੈਠੇ ਨੇ। ਪਰ ਦੂਜੇ ਪਾਸੇ ਜੇਕਰ ਗੱਲ ਕਰੀਏ ਮੌਜੂਦਾ ਸਥਿਤੀ ਦੀ, ਤੇ ਉਹ MP ਸੁਸ਼ੀਲ ਕੁਮਾਰ ਰਿੰਕੂ ਤੇ ਸ਼ੀਤਲ ਅੰਗੁਰਾਲ ਨੇ ਵੀ ਕੇਂਦਰ ਤੋਂ ਸੁਰੱਖਿਆ ਮੰਗੀ ਹੈ। ਇਸ ਗੱਲ ਤੇ ਧਿਆਨ ਦੇਣਾ ਇਸ ਕਰਕੇ ਵੀ ਬਣਦਾ ਹੈ, aam aadmi party ਦੇ ਵਿੱਚ ਰਹਿ ਚੁੱਕੇ ਚੌਵੀ ਮਹੀਨਿਆਂ ਦੇ ਲਈ ਵਿਧਾਇਕ ਸ਼ੀਤਲ ਅੰਗੁਰਾਲ ਜਿਹੜੇ ਕਿ ਅਸਤੀਫਾ ਸੌਂਪ ਚੁੱਕੇ ਨੇ ਸਪੀਕਰ ਨੂੰ, ਮਨਜ਼ੂਰ ਹਾਲੇ ਕਦੋਂ ਕਰਨਾ ਹੈ ਸਪੀਕਰ ਨੇ ਤੈਅ ਕਰਨਾ ਹੈ। ਉਹਨਾਂ ਨੇ ਤਾਂ ਇੱਕ ਵੀਡੀਓ ਦੇ ਦੌਰਾਨ, ਇੱਕ ਬਾਈਟ ਦੇ ਦੌਰਾਨ, ਮੀਡੀਆ ਨਾਲ ਗੱਲ ਕਰਦੇ ਦੌਰਾਨ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਸਰਕਾਰ ਕੀ ਵੱਧ ਤੋਂ ਵੱਧ ਮੈਨੂੰ ਮਰਵਾ ਦੇਗੀ। ਇਹ ਸ਼ਬਦ ਵੀ ਉਹਨਾਂ ਨੇ ਵਰਤੇ ਸੀ। ਇਹ ਸ਼ਬਦ ਉਹਨਾਂ ਨੇ ਕਿਉਂ ਵਰਤੇ, ਕਿਹੜੇ ਪ੍ਰਸੰਗ 'ਚ ਵਰਤੇ, ਇਹ ਉਹੀ ਦੱਸ ਸਕਦੇ ਨੇ, ਪਰ ਉਹਨਾਂ ਨੇ ਕਿਹਾ ਕਿ ਮੈਂ ਜਿਹੜੀ ਗੱਲ ਕਹਿਣੀ ਹੈ ਉਹ ਕਹਿਣੀ ਹੈ। ਉਹ ਹੁਣ ਲਗਾਤਾਰ ਲਾਈਵ ਹੋ ਕੇ ਵੀਡੀਓ ਜਾਰੀ ਕਰਕੇ ਮੀਡੀਆ ਦੇ ਨਾਲ ਗੱਲ ਕਰਕੇ MLA ਸ਼ੀਤਲ ਅੰਗੁਰਾਲ ਇੱਥੋਂ ਤੱਕ ਦਾਅਵਾ ਕਰ ਰਹੇ ਨੇ ਕਿ ਜਿਹੜਾ operation lotus ਸੀ ਉਹ ਵੀ ਝੂਠੀ ਕਹਾਣੀ ਸੀ। ਫੋਨ ਤਾਂ ਦੋ ਕੇ ਤਿੰਨ ਵਿਧਾਇਕਾਂ ਨੂੰ ਆਏ, ਪਰ ਦਸ ਵਿਧਾਇਕ ਇਕੱਠੇ ਕਰ ਲਏ ਗਏ। ਇੱਕ ਮੰਤਰੀ ਦੀ ਕੋਠੀ 'ਚ ਸਾਰੀ ਬੁਣਤਾ ਜਿਹੜੀ ਬੁਣੀ ਜਾਂਦੀ ਹੈ, ਇਹ ਸਾਰੀਆਂ ਗੱਲਾਂ ਕੀਤੀਆਂ। ਇਸੇ ਕਰਕੇ ਹੋ ਸਕਦਾ MLA ਸ਼ੀਤਲ ਅੰਗੁਰਾਲ ਨੇ ਕਿਹਾ ਹੋਵੇ ਕਿ ਮੈਨੂੰ ਜੇਕਰ ਸਰਕਾਰ ਨੇ ਮਰਵਾਉਣਾ ਹੈ ਤਾਂ ਮਰਵਾ ਦੇਵੇ, ਮੈਨੂੰ ਕੋਈ ਡਰ ਨਹੀਂ।
ਤਾਂ ਦੂਜੇ ਪਾਸੇ ਸੁਰੱਖਿਆ ਦੀ ਮੰਗ ਵੀ ਕੀਤੀ ਗਈ ਹੈ। ਚਾਹੇ ਉਹ ਚੁਣਿਆ ਹੋਇਆ ਵਿਧਾਇਕ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋਵੇ, ਚਾਹੇ ਕੁਝ ਮਤਭੇਦ ਕਰਕੇ ਪਾਰਟੀ ਛੱਡਣ ਲਈ ਮਜਬੂਰ ਹੋ ਜਾਵੇ, ਪਰ ਕਿਸੇ ਦੀ ਵੀ ਸੁਰੱਖਿਆ ਦੇ ਵਿੱਚ ਕੁਤਾਹੀ ਤਾਂ ਬਿਲਕੁਲ ਨਹੀਂ ਹੋਣੀ ਚਾਹੀਦੀ। ਇਹ ਗੱਲ ਸਾਫ਼ ਹੈ। ਪੰਜਾਬ ਦੇ ਲੋਕ ਵੀ ਭਲੀ ਭਾਂਤ ਜਾਣ ਚੁੱਕੇ ਹੈ ਕਿ ਕਿਸੇ ਦੀ ਜਾਨ ਨਾਲ ਖੇਡਣਾ ਅੱਜ ਕੱਲ੍ਹ ਆਮ ਗੱਲ ਬਣ ਗਈ ਹੈ। ਆਮ ਤੋਂ ਲੈ ਕੇ ਖਾਸ ਤੱਕ ਕੋਈ ਵੀ ਸੁਰੱਖਿਅਤ ਮਹਿਸੂਸ ਨਹੀਂ ਕਰਦਾ। ਕਿਸੇ ਨੂੰ ਫਿਰੌਤੀਆਂ ਦੀਆਂ ਕਾਲਾਂ ਨੇ ਤੇ ਕਿਸੇ ਨੂੰ ਹੋਰ ਕਿਸਮ ਦੇ ਦਬਾਅ ਨੇ, ਧਮਕੀਆਂ ਨੇ ਜਿਹੜੀਆਂ ਮਿਲਦੀਆਂ ਨੇ। ਤੇ ਹੁਣ ਖਬਰ ਹੈ ਜਿਹੜੀ ਉਹ ਇਹ ਆ ਕਿ ਬੀਜੇਪੀ ਦੇ ਵਿੱਚ ਸ਼ਾਮਲ ਹੁੰਦਿਆਂ ਹੀ ਚਾਰ ਕਮਾਂਡੋ ਤੇ ਪਾਇਲਟ ਗੱਡੀ ਆ ਜਿਹੜੀ ਉਹ ਐਮਪੀ ਦੀ ਤਾਂ ਵਾਪਸ ਬੁਲਾ ਲਈ ਗਈ ਹੈ ਤੇ ਗ੍ਰਹਿ ਮੰਤਰੀ ਸ਼ਾਹ ਨੂੰ ਮਿਲ ਕੇ ਸੁਰੱਖਿਆ ਦੀ ਮੰਗ ਤੱਕ ਕੀਤੀ ਗਈ ਹੈ। ਤਾਂ ਹੁਣ ਜਿਹੜੀ ਇੱਕ ਤਸਵੀਰ ਸਾਹਮਣੇ ਆਈ ਹੈ, ਗ੍ਰਹਿ ਮੰਤਰੀ ਦੇ ਨਾਲ ਬੀਤੇ ਦਿਨ ਤੋਂ ਚਰਚਾ ਦਾ ਵਿਸ਼ਾ ਬਣੀ ਸੀ, ਪਰ ਉਸ ਦੇ ਵਿੱਚ ਪਤਾ ਲੱਗਿਆ ਕਿ ਰਿੰਕੂ ਤੇ ਸ਼ੀਤਲ ਅੰਗੁਰਾਲ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋਣ ਤੋਂ ਬਾਅਦ aam aadmi party ਦੇ ਵਰਕਰਾਂ ਦੁਆਰਾ ਬਸਤੀ ਦਾਨਿਸ਼ਮੰਦਾ ਚੌਂਕ ਦੇ ਵਿੱਚ ਜਿਹੜਾ ਪ੍ਰਦਰਸ਼ਨ ਕੀਤਾ ਗਿਆ, ਉਸ ਰੋਸ ਤੋਂ, ਉਸ ਗੁੱਸੇ ਤੋਂ ਵੀ ਕਿਤੇ ਨਾ ਕਿਤੇ ਐਮਪੀ ਤੇ ਵਿਧਾਇਕ ਨੂੰ ਵੀ ਖਦਸ਼ਾ ਹੈ ਕਿ ਕੋਈ ਉਹਨਾਂ ਨਾਲ ਅਣਹੋਣੀ ਘਟਨਾ ਨਾ ਵਾਪਰ ਜਾਵੇ, ਕਿਉਂਕਿ ਉਹਨਾਂ ਦੇ ਨਾਮ ਦੇ ਜਿਹੜੇ ਸਰਕਾਰੀ ਬੋਰਡ ਸੀ ਉਹ ਵੀ ਤੋੜ ਭੰਨ ਦਿੱਤੇ ਗਏ ਸੀ। ਹਾਲਾਂਕਿ ਉਸ ਮਾਮਲੇ 'ਚ ਇੱਕ ਮੁਕੱਦਮਾ ਵੀ ਦਰਜ ਹੋਇਆ, ਉਸ ਨੂੰ ਲੈ ਕੇ ਜ਼ਿਲ੍ਹਾ ਚੋਣ ਅਧਿਕਾਰੀ ਕਮ ਡੀਸੀ ਜਲੰਧਰ ਹਿਮਾਂਸ਼ੂ ਅਗਰਵਾਲ ਨੂੰ ਇੱਕ ਪੱਤਰ ਵੀ ਲਿਖਿਆ ਗਿਆ, ਜਿਸ ਦੇ ਵਿੱਚ ਦੋਨਾਂ ਦੀ ਸੁਰੱਖਿਆ ਨੂੰ ਵਧਾਉਣ ਦੀ ਮੰਗ ਕੀਤੀ ਗਈ ਸੀ। ਪਰ ਇਸ ਦੇ ਵਿਚਾਲੇ ਪੰਜਾਬ ਸਰਕਾਰ ਨੇ ਸੁਰੱਖਿਆ ਵਧਾਉਣ ਦੀ ਬਜਾਏ ਘੱਟ ਕਰ ਦਿੱਤੀ ਹੈ। ਇਸੇ ਕਰਕੇ ਹੀ ਕੇਂਦਰ ਸਰਕਾਰ ਤੋਂ ਸੁਰੱਖਿਆ ਦੀ ਮੰਗ ਕੀਤੀ ਗਈ ਹੈ। ਤੇ ਪ੍ਰਧਾਨ ਸੁਨੀਲ ਜਾਖੜ ਵੀ ਨਾਲ ਬਿਰਾਜਮਾਨ ਦਿਖਾਈ ਦਿੱਤੇ ਜਦੋਂ ਮੁਲਾਕਾਤ ਹੁੰਦੀ ਹੈ ਤੇ ਇੱਕ ਰੋਡ ਸ਼ੋਅ ਵੀ ਕੱਢਿਆ ਗਿਆ। ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਤੋਂ ਬਾਅਦ ਸੁਸ਼ੀਲ ਰਿੰਕੂ ਤੇ ਅੰਗੁਰਾਲ ਨੇ ਕੇਂਦਰੀ ਗ੍ਰਹਿ ਮੰਤਰੀ amit shah ਦੇ ਨਾਲ ਮੁਲਾਕਾਤ ਕੀਤੀ। ਉਸ ਮੀਟਿੰਗ ਦੇ ਵਿੱਚ ਮੁੱਖ ਤੌਰ ਦੇ ਉੱਤੇ ਉਹਨਾਂ ਨੇ ਜਿਹੜੀ ਘਟਾਈ ਗਈ ਸੁਰੱਖਿਆ ਦੇ ਬਾਰੇ ਵੀ ਚਰਚਾ ਕੀਤੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਵੇਂ ਬੀਜੇਪੀ ਦੇ ਲਈ ਕੰਮ ਕਰਨਾ ਹੈ ਇਸ ਦੇ ਬਾਰੇ ਵੀ ਵਿਚਾਰ ਵਟਾਂਦਰਾ ਹੋਇਆ। ਉਹਨਾਂ ਨੇ ਕਿਹਾ ਕਿ ਨਸ਼ੇ ਦੇ ਖਿਲਾਫ ਅਕਸਰ ਉਹ ਬੋਲਦੇ ਰਹਿੰਦੇ ਨੇ, ਇਸ ਦੇ ਲਈ ਉਹਨਾਂ ਦੀ ਜਾਨ ਨੂੰ ਖਤਰਾ ਹੈ, ਪਰ ਫਿਰ ਵੀ ਸਰਕਾਰ ਨੇ ਸੁਰੱਖਿਆ ਘਟਾ ਦਿੱਤੀ ਹੈ। ਦੋਨਾਂ ਆਗੂਆਂ ਨੇ ਗ੍ਰਹਿ ਮੰਤਰੀ amit shah ਦੇ ਕੋਲ ਮੰਗ ਕੀਤੀ ਹੈ ਕਿ ਉਹਨਾਂ ਦੀ ਸੁਰੱਖਿਆ ਕੇਂਦਰ ਦੇ ਵੱਲੋਂ ਉਹਨਾਂ ਨੂੰ ਮੁਹੱਈਆ ਕਰਾਈ ਜਾਵੇ। ਤਾਂ ਇਸ ਤਰ੍ਹਾਂ ਦੀ ਗੱਲ ਜਦੋਂ ਸਾਹਮਣੇ ਆਉਂਦੀ ਹੈ ਤੇ ਇਸ ਨੂੰ ਘਟਾ ਕੇ ਬਿਲਕੁਲ ਨਹੀਂ ਦੇਖਣਾ ਚਾਹੀਦਾ ਕਿ ਇਸ ਦੀ ਵਜ੍ਹਾ ਇਹ ਹੈ ਕਿ aam aadmi party ਛੱਡ ਦੇਣਾ, ਕਿ ਪੰਜਾਬ ਸਰਕਾਰ ਵੀ ਜੇ ਵਾਕਈ ਇਹ ਗੱਲ ਸੱਚ ਹੈ ਜਿਵੇਂ ਐਮਐਲਏ ਤੇ ਐਮਪੀ ਬਿਆਨ ਕਰ ਰਹੇ ਨੇ ਆਪਣੀਆਂ ਆਪਣੀਆਂ ਹੱਡ ਬੀਤੀਆਂ, ਤਾਂ ਫਿਰ ਪੰਜਾਬ ਸਰਕਾਰ ਦੇ ਲਈ ਵੀ ਮਾੜੀ ਗੱਲ ਹੈ। ਪਰ ਦੂਜੇ ਪਾਸੇ ਕੀ ਪਾਰਟੀ ਛੱਡਣ ਦੇ ਕਰਕੇ ਜਿਹੜੇ ਵਖਰੇਵੇਂ ਪੈਦਾ ਹੋਏ ਨੇ ਉਸ ਦੇ ਵਿੱਚੋਂ ਕਿਤੇ ਗੁੱਸਾ ਤਾਂ ਨਹੀਂ ਨਿਕਲ ਰਿਹਾ? ਇਹ ਸਾਰੀਆਂ ਗੱਲਾਂ ਨੇ, ਪਰ ਫਿਰ ਵੀ ਗੱਲਾਂ ਜਿੰਨੀਆਂ ਵੀ ਹੋਣ ਕਿਸੇ ਵੀ ਐਂਗਲ ਤੋਂ ਗੱਲ ਕੀਤੀ ਜਾਵੇ, ਪਰ ਸਭ ਤੋਂ ਮੁੱਢਲੀ ਤੇ ਜਿਹੜੀ ਪਹਿਲੀ ਪਹਿਲੇ ਆਧਾਰ ਦੇ ਉੱਤੇ ਗੱਲ ਹੋਣੀ ਚਾਹੀਦੀ ਉਹ ਇਹ ਹੈ ਕਿ ਕਿਸੇ ਦੇ ਨਾਲ ਵੀ ਅਣਹੋਣੀ ਘਟਨਾ ਸੁਰੱਖਿਆ ਦੀ ਕਟੌਤੀ ਦੇ ਕਰਕੇ ਬਿਲਕੁਲ ਵੀ ਵਾਪਰਨੀ ਨਹੀਂ ਚਾਹੀਦੀ। ਇਸ ਦੇ ਬਾਰੇ ਤੁਹਾਡਾ ਨਿੱਜੀ ਤੌਰ ਦੇ ਉੱਤੇ ਕੀ ਮੰਨਣਾ ਹੈ, ਕੀ ਸੋਚਣਾ ਹੈ, ਆਪਣੇ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ ਤੇ ਬਣੇ ਰਹੋ A B C Punjab ਦੇ ਨਾਲ।